ਛੇਤੀ ਤੂੰ ਚੱਲ, ਖਾਲੀ ਮੁੜ ਜਾ ਨਾ ਲਾਵੀਂ ਬਹੁਤੀ ਦੇਰ ਮੁੰਡਿਆ। ਖਾਲੀ ਮੁੜ ਜਾ ਨਾ ਲਾਵੀਂ ਬਹੁਤੀ ਦੇਰ ਮੁੰਡਿਆ। ਪੈ ਲੈਣ ਦੇ ਬੱਲੋ ਨੂੰ, ਪੈ ਲੈਣ ਦੇ ਬੱਲੋ ਨੂੰ, ਲੈ ਜੀਂ ਫੇਰ ਮੁੰਡਿਆ, ਪੈ ਲੈਣ ਦੇ ਬੱਲੋ ਨੂੰ। ਟੋਭੇ ਵਾਲੀ ਪਿੱਪਲੀ ਤੇ ਅਜੇ ਪੀਂਘ ਪਾਉਣੀ ਐ, ਹਿੱਕੜੀ ਦਾ ਜ਼ੋਰ ਲਾ ਕੇ ਹੀਂਗ ਮੈਂ ਚੜਾਉਣੀ ਐ। ਟੋਭੇ ਵਾਲੀ ਪਿੱਪਲੀ ਤੇ ਪੀਂਘ ਅਜੇ ਪਾਉਣੀ ਐ, ਹਿੱਕੜੀ ਦਾ ਜ਼ੋਰ ਲਾ ਕੇ ਹੀਂਗ ਮੈਂ ਚੜਾਉਣੀ ਐ। ਜਦੋਂ ਚੁੰਨੀ ਲਹਿਰਾਈ, ਵੇਖੀਂ ਮੱਚਣੀ ਦੁਹਾਈ। ਜਦੋਂ ਚੁੰਨੀ ਲਹਿਰਾਈ, ਵੇਖੀਂ ਮੱਚਣੀ ਦੁਹਾਈ। ਹੋਣਾ ਬੱਦਲਾਂ ਨੇ ਮੇਰੇ ਉੱਤੇ ਢੇਰ ਮੁੰਡਿਆ, ਪੈ ਲੈਣ ਦੇ ਬੱਲੋ ਨੂੰ, ਪੈ ਲੈਣ ਦੇ ਬੱਲੋ ਨੂੰ, ਲੈ ਜੀਂ ਫੇਰ ਮੁੰਡਿਆ, ਪੈ ਲੈਣ ਦੇ ਬੱਲੋ ਨੂੰ। ਮਸਾਂ ਸਾਲ ਬਾਅਦ ਆਉਂਦਾ ਤੀਆਂ ਦਾ ਤਿਉਹਾਰ ਵੇ, ਮਿਲਦੀਆਂ ਸਖੀਆਂ ਨੂੰ ਹਰ ਮੁਟਿਆਰ ਵੇ। ਮਸਾਂ ਸਾਲ ਬਾਅਦ ਆਉਂਦਾ ਤੀਆਂ ਦਾ ਤਿਉਹਾਰ ਵੇ, ਮਿਲਦੀ ਐ ਸਖੀਆਂ ਨੂੰ ਹਰ ਮੁਟਿਆਰ ਵੇ। ਇੱਕ ਦੂਜੇ ਤਾਈਂ ਮਿਲ ਹੌਲਾ ਕਰਦੀਆਂ ਦਿਲ, ਇੱਕ ਦੂਜੇ ਤਾਈਂ ਮਿਲ ਹੌਲਾ ਕਰਦੀਆਂ ਦਿਲ। ਦੁੱਖ ਸੁੱਖ ਫੋਲਦੀਆਂ ਕੇਰ ਕੇਰ ਮੁੰਡਿਆ, ਪੈ ਲੈਣ ਦੇ ਬੱਲੋ ਨੂੰ, ਪੈ ਲੈਣ ਦੇ ਬੱਲੋ ਨੂੰ, ਲੈ ਜੀਂ ਫੇਰ ਮੁੰਡਿਆ, ਪੈ ਲੈਣ ਦੇ ਬੱਲੋ ਨੂੰ। ਕਿਸੇ ਵੀ ਸਹੇਲੀ ਤਾਈਂ ਆਇਆ ਕੋਈ ਲੈਣ ਵੇ, ਕਿਸੇ ਵੀ ਸਹੇਲੀ ਤਾਈਂ ਆਇਆ ਕੋਈ ਲੈਣ ਵੇ। ਕੰਤ ਨੀ ਸਿਆਣਾ ਤੇਰਾ ਸਭ ਮੈਨੂੰ ਕਹਿਣ ਵੇ, ਕੰਤ ਨੀ ਸਿਆਣਾ ਤੇਰਾ ਸਭੇ ਮੈਨੂੰ ਕਹਿਣ ਵੇ। ਨਹੀਂ ਬਣੀਦਾ ਨਿਆਣਾ, ਅੱਜ ਬਣ ਤੂੰ ਸਿਆਣਾ। ਨਹੀਂ ਬਣੀਦਾ ਨਿਆਣਾ, ਅੱਜ ਬਣ ਤੂੰ ਸਿਆਣਾ। ਹੁਣੇ ਮੁੜ ਜਾ ਤੂੰ, ਹੁਣੇ ਮੁੜ ਜਾ, ਨਾ ਲਾਈਂ ਬਹੁਤੀ ਦੇਰ ਮੁੰਡਿਆ, ਪੈ ਲੈਣ ਦੇ ਬੱਲੋ ਨੂੰ, ਪੈ ਲੈਣ ਦੇ ਬੱਲੇ ਨੂੰ, ਲੈ ਜੀਂ ਫੇਰ ਮੁੰਡਿਆ, ਪੈ ਲੈਣ ਦੇ ਬੱਲੋ ਨੂੰ।